ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦੀ ਚਲਾਈ ਸਕੀਮ ਤਹਿਤ ਅੱਜ ਸੰਗਰੂਰ ਜ਼ਿਲ੍ਹਾ, ਜਿਹੜਾ ਸੀਐਮ ਭਗਵੰਤ ਮਾਨ ਦਾ ਆਪਦਾ ਜ਼ਿਲ੍ਹਾ ਹੈ, ਉਹਦੇ ਵਿੱਚ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ। ਪੋਲ ਵੀ ਕਿਸ ਤਰ੍ਹਾਂ ਕਿ ਪੱਤਰਕਾਰ ਦੇ ਉੱਤੇ ਹਮਲਾ ਹੁੰਦਾ।
ਵੀਰ ਜੀ, ਉਸ ਦੇ ਹੱਥ ਦੇ ਵਿੱਚ ਇੰਜੈਕਸ਼ਨ ਸੀਗਾ, ਉਹਨੇ ਉਹਦੇ ਵਿੱਚ ਪਾਣੀ ਨਾਲ ਮੰਨ ਲਓ ਹਿਲਾਉਣ ਲੱਗਿਆ ਪਿਆ ਸੀਗਾ ਚਿੱਟਾ ਵਿੱਚ ਪਾ ਕੇ। ਉਸ ਤੋਂ ਬਾਅਦ ਦੇ ਵਿੱਚ ਮੈਂ ਉਹਦੇ ਮਗਰ ਲੱਗ ਗਿਆ। ਜਦੋਂ ਮੈਂ ਉਹਦੇ ਕੋਲ ਪਹੁੰਚਿਆ, ਉਹਨੇ ਜਲਦੀ ਦੇ ਇੰਜੈਕਸ਼ਨ ਲਾ ਲਿਆ ਸੀਗਾ। ਠੀਕ ਹੈ, ਇੰਜੈਕਸ਼ਨ ਲਾ ਕੇ ਇੰਜੈਕਸ਼ਨ ਸੁੱਟਤਾ, ਸਰੰਜ ਉਹਦੇ ਹੱਥ ਦੇ ਵਿੱਚ ਹੀ ਸੀਗੀ, ਆਹ ਬਲੱਡ ਚੱਲ ਰਿਹਾ ਸੀਗਾ, ਪਤਾ ਲੱਗ ਰਿਹਾ ਇੰਜੈਕਸ਼ਨ ਲੱਗ ਰਿਹਾ ਸੀ ਉਹਦੇ ਬਾਂਹ ਦੇ ਵਿੱਚ। ਸਿਰਫ ਜੋ ਯੁੱਧ ਨਸ਼ਾ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਆ, ਮੈਂ ਉਹਦੇ ਵਿੱਚ ਇੱਕ ਹਿੱਸਾ ਲੈ ਰਿਹਾ ਸੀਗਾ। ਮੈਨੂੰ ਇਹ ਸੀਗਾ, ਮੈਨੂੰ ਨਹੀਂ ਪਤਾ ਸੀਗਾ ਵੀ ਮੈਨੂੰ ਹਿੱਸਾ ਇੰਨਾ ਕੁ ਮਹਿੰਗਾ ਪੈ ਜਾਏਗਾ। ਠੀਕ ਹੈ, ਮੇਰੇ ਛੋਟੇ ਛੋਟੇ ਬੱਚੇ ਨੇ ਜੀ। ਠੀਕ ਹੈ, ਉਹ ਤਾਂ ਪਰਮਾਤਮਾ ਦੀ ਕਿਰਪਾ ਨਾਲ ਲੋਕਾਂ ਨੇ ਮੈਨੂੰ ਗੁਆਂਢੀਆਂ ਛਡਾਤਾ। ਇੰਨੇ ਕੁ ਮੰਨ ਲਓ ਨਸ਼ੇ ਦੇ ਵਿੱਚ ਰੱਜੇ ਹੋਏ ਸੀ ਜਿਹੜੇ ਮਾਰਨ ਆਏ ਸੀਗੇ, ਉਹਨਾਂ ਨੇ ਮੇਰੀ ਬਾਂਹ 'ਚ ਇੱਕ ਇੱਕ ਬਾਂਹ ਦੇ ਤਿੰਨ ਜਗ੍ਹਾ 'ਤੇ ਡੰਡੇ ਮਾਰੇ ਨੇ, ਤਿੰਨ ਜਗ੍ਹਾ ਤੋਂ ਤੋੜਤੀ ਢੂਹੀ ਦੇ ਵਿੱਚ। ਉਸ ਤੋਂ ਬਾਅਦ ਇੱਟਾਂ ਚਲਾਈਆਂ ਉਹਨਾਂ ਨੇ, ਇਹ ਦੇਖਿਆ ਇੱਟ ਕਿੱਥੇ ਵੱਜੇਗੀ, ਸਾਰੀ ਦੁਕਾਨ ਭੰਨੀ ਪਈ ਇੱਟਾਂ ਨਾਲ।
ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦੀ ਚਲਾਈ ਸਕੀਮ ਤਹਿਤ ਅੱਜ ਸੰਗਰੂਰ ਜ਼ਿਲ੍ਹਾ, ਜਿਹੜਾ ਸੀਐਮ ਭਗਵੰਤ ਮਾਨ ਦਾ ਆਪਦਾ ਜ਼ਿਲ੍ਹਾ ਹੈ, ਉਹਦੇ ਵਿੱਚ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ। ਪੋਲ ਵੀ ਕਿਸ ਤਰ੍ਹਾਂ ਕਿ ਪੱਤਰਕਾਰ ਦੇ ਉੱਤੇ ਹਮਲਾ ਹੁੰਦਾ। ਤੁਹਾਨੂੰ ਦੱਸ ਦਈਏ ਕਿ 2 ਦਿਨ ਪਹਿਲਾਂ ਹੈਪੀ ਸ਼ਰਮਾ, ਜੋ ਭਵਾਨੀਗੜ੍ਹ ਤੋਂ ਰਿਪੋਰਟਰ ਨੇ, ਉਹਨਾਂ ਵੱਲੋਂ ਇੱਕ ਨਸ਼ੇੜੀ ਦੀ ਵੀਡੀਓ ਵਾਇਰਲ ਕੀਤੀ ਜਾਂਦੀ ਹੈ, ਵੀਡੀਓ ਚੱਲਦੀ ਹੈ। ਉਸ ਤੋਂ ਬਾਅਦ ਤਕਰੀਬਨ ਅੱਜ 11 10:45 ਦੇ ਕਰੀਬ ਜਿਹੜਾ ਉਸ ਦੇ ਉੱਤੇ ਹਮਲਾ ਹੋ ਜਾਂਦਾ ਹੈ। ਪੁਲਿਸ ਨੇ ਵੀਡੀਓ ਦੇਖ ਕੇ ਪੱਤਰਕਾਰ ਨੂੰ ਟਰੇਸ ਕਰਨ ਦੀ ਤਾਂ ਕੋਸ਼ਿਸ਼ ਕੀਤੀ ਹੈ, ਪਰ ਤੁਹਾਨੂੰ ਦੱਸ ਦਈਏ ਕਿ ਪੱਤਰਕਾਰ ਦੀ ਵਾਇਰਲ ਕੀਤੀ ਗਈ ਵੀਡੀਓ, ਜਿਹੜਾ ਨਸ਼ੇੜੀ ਸੀ ਉਸ ਨੂੰ ਟਰੇਸ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਤੇ ਜਿਹਦਾ ਖਮਿਆਜਾ ਸਾਡੇ ਪੱਤਰਕਾਰ ਹੈਪੀ ਸ਼ਰਮਾ ਨੂੰ ਭੁਗਤਣਾ ਪਿਆ ਹੈ। ਤੁਹਾਡੇ ਸਾਹਮਣੇ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਹੈਪੀ ਸ਼ਰਮੇ ਦੀਆਂ, ਜਿਹੜੀਆਂ ਤਸਵੀਰਾਂ ਦੇ ਵਿੱਚ ਤੁਸੀਂ ਹੱਥ ਦੇ ਵਿੱਚ ਦੇਖੋ ਕਿ ਤਿੰਨ ਜਗ੍ਹਾ ਤੋਂ ਇਹਨਾਂ ਦੀ ਬਾਂਹ ਹੈ ਜਿਹੜੀ ਫ੍ਰੈਕਚਰ ਕੀਤੀ ਗਈ ਹੈ ਤੇ ਸਿਰ ਦੇ ਉੱਤੇ ਸੱਟ ਲੱਗੀ ਹੈ। ਤਕਰੀਬਨ 8 ਤੋਂ 10 ਬੰਦੇ ਜਿਹੜੇ ਦੱਸੇ ਜਾ ਰਹੇ ਨੇ ਕਿ ਜਿਹੜੇ ਹਮਲਾਵਰ ਨੇ, ਜਿਨ੍ਹਾਂ ਨੇ ਹਮਲਾ ਕੀਤਾ। ਪਰ ਤੁਹਾਨੂੰ ਦੱਸ ਦਈਏ ਕਿ ਰਿਪੋਰਟਰ ਜਿਹੜੇ ਆਵਾਜ਼ ਉਠਾਉਂਦੇ ਨੇ, ਚੌਥਾ ਥੰਮ ਮੰਨੇ ਜਾਂਦੇ ਨੇ, ਉਹਨਾਂ ਦੀ ਜਦੋਂ ਆਵਾਜ਼ ਉਠਾਉਂਦੇ ਨੇ, ਕੋਈ ਸੱਚਾਈ ਸਾਹਮਣੇ ਲਿਆਉਣੀ ਚਾਹੁੰਦਾ ਨੇ, ਤਾਂ ਸਰਕਾਰ ਕਹਿ ਸਕਦੇ ਆ ਕਿ ਜਿਹੜੇ ਸਰਕਾਰ ਦੀ ਜਿਹੜੀ ਗੁੰਡਾਗਰਦੀ ਆ ਜਾਂ ਸਰਕਾਰ ਜਿਹੜੇ ਨਸ਼ੇੜਿਆਂ ਦੀ ਗੱਲ ਕਰ ਰਹੀ ਆ ਕਿ ਅਸੀਂ 90% ਯੁੱਧ ਨਸ਼ਿਆਂ ਵਿਰੁੱਧ ਉਸ ਤੇ ਕਾਬੂ ਕਰ ਲਿਆ, ਜਿਹੜੀ ਚੇਨ ਆ ਨਸ਼ੇ ਦੀ ਤੋੜਤੀ, ਤਾਂ ਇਹ ਸਾਡੇ ਹੈਪੀ ਸ਼ਰਮਾ ਨੇ ਉਹ ਹੱਥ ਦੇ ਵਿੱਚ ਨਸ਼ੇ ਦੀ ਪੁੜੀ ਵੀ ਦਿਖਾਈ ਸੀ। ਅਸੀਂ ਪਹਿਲਾਂ ਹੈਪੀ ਸ਼ਰਮਾ ਨਾਲ ਗੱਲ ਕਰ ਲੈਂਦੇ ਹਾਂ। ਹੈਪੀ ਜੀ, ਕਦੋਂ ਵੀਡੀਓ ਵਾਇਰਲ ਕੀਤੀ ਸੀ ਤੁਸੀਂ?
ਵੀਰ ਜੀ, ਵੀਡੀਓ ਪਰਸੋਂ ਕੀਤੀ ਸੀ ਵਾਇਰਲ, ਮੈਂ ਪਰਸੋਂ ਹੀ ਬਣਾਈ ਸੀ, ਪਰਸੋਂ ਹੀ ਵਾਇਰਲ ਕਰਤੀ ਸੀਗੀ।
ਕੀ ਕੀ ਉਸ ਦੇ ਹੱਥ ਦੇ ਵਿੱਚ ਕੀ ਕੀ ਮਿਲਿਆ ਸੀ ਤੁਹਾਨੂੰ?
ਵੀਰ ਜੀ, ਉਸ ਦੇ ਹੱਥ ਦੇ ਵਿੱਚ ਇੰਜੈਕਸ਼ਨ ਸੀਗਾ, ਉਹਨੇ ਉਹਦੇ ਵਿੱਚ ਪਾਣੀ ਨਾਲ ਮੰਨ ਲਓ ਹਿਲਾਉਣ ਲੱਗਿਆ ਪਿਆ ਸੀਗਾ ਚਿੱਟਾ ਵਿੱਚ ਪਾ ਕੇ। ਉਸ ਤੋਂ ਬਾਅਦ ਦੇ ਵਿੱਚ ਮੈਂ ਉਹਦੇ ਮਗਰ ਲੱਗ ਗਿਆ। ਜਦੋਂ ਮੈਂ ਉਹਦੇ ਕੋਲ ਪਹੁੰਚਿਆ, ਉਹਨੇ ਜਲਦੀ ਦੇ ਇੰਜੈਕਸ਼ਨ ਲਾ ਲਿਆ ਸੀਗਾ। ਠੀਕ ਹੈ, ਇੰਜੈਕਸ਼ਨ ਲਾ ਕੇ ਇੰਜੈਕਸ਼ਨ ਸੁੱਟਤਾ, ਸਰੰਜ ਉਹਦੇ ਹੱਥ ਦੇ ਵਿੱਚ ਹੀ ਸੀਗੀ, ਆਹ ਬਲੱਡ ਚੱਲ ਰਿਹਾ ਸੀਗਾ, ਪਤਾ ਲੱਗ ਰਿਹਾ ਇੰਜੈਕਸ਼ਨ ਲੱਗ ਰਿਹਾ ਸੀ ਉਹਦੇ ਬਾਂਹ ਦੇ ਵਿੱਚ। ਮੰਨ ਵੀ ਗਿਆ ਵੀ ਮੈਂ 90 ਤੋਂ 200 ਰੁਪਏ ਦਾ ਲੈ ਕੇ ਆਇਆ, ਵੀ ਬੜੀ ਮੁਸ਼ਕਿਲ ਨਾਲ ਇੱਕ ਵਾਰ ਲੱਗਦਾ। ਠੀਕ ਹੈ, ਵੀ ਮੈਂ ਕੰਮਕਾਰ ਵਾਲਾ ਬੰਦਾ, ਉਹਨੇ ਇਹ ਵੀ ਕਿਹਾ। ਚਲੋ ਮੈਂ ਉਹਦੀ ਵੀਡੀਓ ਵਾਇਰਲ ਕਰਤੀ। ਮੈਂ ਹੈਸ਼ਟੈਗ ਕੀਤਾ ਭਗਵੰਤ ਮਾਨ ਜੀ ਸੀਐਮ ਜੀ ਨੂੰ। ਸਿਰਫ ਜੋ ਯੁੱਧ ਨਸ਼ਾ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਆ, ਮੈਂ ਉਹਦੇ ਵਿੱਚ ਇੱਕ ਹਿੱਸਾ ਲੈ ਰਿਹਾ ਸੀਗਾ। ਮੈਨੂੰ ਇਹ ਸੀਗਾ, ਮੈਨੂੰ ਨਹੀਂ ਪਤਾ ਸੀਗਾ ਵੀ ਮੈਨੂੰ ਹਿੱਸਾ ਇੰਨਾ ਕੁ ਮਹਿੰਗਾ ਪੈ ਜਾਏਗਾ। ਠੀਕ ਹੈ, ਮੇਰੇ ਛੋਟੇ ਛੋਟੇ ਬੱਚੇ ਨੇ ਜੀ, ਠੀਕ ਹੈ, ਉਹ ਤਾਂ ਪਰਮਾਤਮਾ ਦੀ ਕਿਰਪਾ ਨਾਲ ਲੋਕਾਂ ਨੇ ਮੈਨੂੰ ਗੁਆਂਢੀਆਂ ਛਡਾਤਾ, ਨਹੀਂ ਉਹਨਾਂ ਨੇ ਕੁਛ ਨਹੀਂ ਦੇਖ ਰਹੇ ਵੀ ਕਿੱਥੇ ਮਾਰਨਾ, ਕਿਉਂਕਿ ਉਹ ਇੰਨੇ ਕੁ ਮੰਨ ਲਓ ਨਸ਼ੇ ਦੇ ਵਿੱਚ ਰੱਜੇ ਹੋਏ ਸੀ ਜਿਹੜੇ ਮਾਰਨ ਆਏ ਸੀਗੇ। ਉਹਨਾਂ ਨੇ ਮੇਰੀ ਬਾਂਹ 'ਚ ਇੱਕ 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 ਬਾਂਹ 'ਤੇ ਤਿੰਨ ਜਗ੍ਹਾ 'ਤੇ ਡੰਡੇ ਮਾਰੇ ਨੇ, ਤਿੰਨ ਜਗ੍ਹਾ ਤੋਂ ਤੋੜਦੀ ਢੂਹੀ ਦੇ ਵਿੱਚ। ਉਸ ਤੋਂ ਬਾਅਦ ਇੱਟਾਂ ਚਲਾਈਆਂ ਉਹਨਾਂ ਨੇ, ਇਹ ਦੇਖਿਆ ਇੱਟ ਕਿੱਥੇ ਵੱਜੇਗੀ, ਸਾਰੀ ਦੁਕਾਨ ਭੰਨੀ ਪਈ ਇੱਟਾਂ ਨਾਲ, ਜਿਹੜਾ ਮੇਰਾ ਆਫਿਸ ਹੈਗਾ। ਠੀਕ ਹੈ।
ਹੈਪੀ, ਜੇ ਹਮਲਾ ਅੱਜ ਜਿਹੜਾ ਹਮਲਾ ਕਿੰਨੇ ਕੁ ਵਜੇ ਦੇ ਕਰੀਬ ਹੋਇਆ, ਕਿੰਨੇ ਕੁ ਬੰਦੇ ਸੀ?
ਵੀਰ ਜੀ, ਹਮਲਾ ਹੋਇਆ ਹੈਗਾ ਜੀ ਇਹ 11:45 ਵਜੇ, 11:40 50 ਮਿੰਟਾਂ 'ਤੇ। ਠੀਕ ਹੈ, ਉਹ ਹੈਗੇ ਸੀ 9 ਤੋਂ 10 ਮੁੰਡੇ ਸੀਗੇ ਜੀ। ਉਸ ਤੋਂ ਪਹਿਲਾਂ ਇੱਕ ਮੁੰਡਾ ਕੇ ਰੈਕੀ ਕਰਕੇ ਗਿਆ ਆਪਣੀ ਦੁਕਾਨਾਂ ਦੇ ਵਿੱਚ, ਇੱਕ ਮੋਟਰਸਾਈਕਲ ਰਿਪੇਅਰ ਦੀ ਦੁਕਾਨ ਆ ਜੀ, ਉਹ ਕਹਿੰਦਾ ਮੈਂ ਮੋਟਰਸਾਈਕਲ ਰਿਪੇਅਰ ਕਰਾਉਣਾ, ਦੇਖ ਕੇ ਗਿਆ ਗਾ। ਠੀਕ ਹੈ, ਉਸ ਤੋਂ ਬਾਅਦ ਉਹ ਕਰਾ ਕੇ ਲੈ ਕੇ ਨਹੀਂ ਆਈ ਚਲਾ ਗਿਆ। ਉਹ ਰੈਕੀ ਕਰਕੇ ਵੀ ਕਿੱਥੇ ਮੈਂ ਬੈਠਾ, ਕੀ ਗੱਲਬਾਤ ਹੈਗੀ। ਠੀਕ ਹੈ, ਰੈਕੀ ਕਰਨ ਤੋਂ ਬਾਅਦ ਦੇ ਵਿੱਚ 9-10 ਨੇ ਆ ਕੇ ਹਮਲਾ ਕਰਤਾ।
ਕੋਈ ਪੁਲਿਸ ਅਧਿਕਾਰੀ ਤੁਹਾਡੇ ਬਿਆਨ ਲੈਣ ਆਇਆ?
ਕੋਈ ਨਹੀਂ ਜੀ, ਦੋ ਮੁਲਾਜ਼ਮ ਆਏ ਸੀਗੇ, ਕੋਈ ਬਿਆਨ ਨਹੀਂ, ਵੈਸੇ ਬਾਈਫੇਸ ਕੀ ਹੋ ਗਿਆ, ਕਿਵੇਂ ਹੋ ਗਿਆ, ਬਸ ਇੰਨਾ ਕੁ ਮੰਨ ਲਓ ਕਰਕੇ ਚਲੇ ਗਏ। ਕੋਈ ਮੇਰੇ ਸਾਈਨ ਨਹੀਂ ਕਰਾਏ ਜੀ, ਕੋਈ ਉਹ ਨਹੀਂ ਕੀਤਾ ਹੈਗਾ। ਠੀਕ ਹੈ।
ਬਿਲਕੁਲ ਜੀ, ਇਹ ਸਨ ਹੈਪੀ ਸ਼ਰਮਾ ਜਿਨ੍ਹਾਂ ਨੇ ਆਪਣੀ ਹੱਡ ਬੀਤੀ ਦੱਸੀ ਹੈ। ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਮੀਡੀਆ ਦਾ ਕੰਮ ਹੁੰਦਾ ਹੈ ਹਰ ਇੱਕ ਚੀਜ਼ ਮਾੜੇ ਅਨਸਰਾਂ ਨੂੰ ਲੋਕਾਂ ਦੇ ਸਾਹਮਣੇ, ਪ੍ਰਸ਼ਾਸਨ ਦੇ ਸਾਹਮਣੇ ਉਜਾਗਰ ਕਰਨਾ ਕਿ ਇਹ ਮਾੜੇ ਅਨਸਰ ਨੇ। ਪਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਮੀਡੀਆ ਨੂੰ ਅੱਗੇ ਲਿਆਉਣਾ ਮਾੜੇ ਅਨਸਰਾਂ ਨੂੰ, ਉਹ ਮਹਿੰਗਾ ਪਿਆ। ਤਿੰਨ ਜਗ੍ਹਾ ਤੋਂ ਉਹਦੀ ਬਾਂਹ ਟੁੱਟ ਚੁੱਕੀ ਹੈ ਤੇ ਸਿਰ ਦੇ ਉੱਤੇ ਸੱਟ ਲੱਗੀ ਹੋਈ ਹੈ, ਪਰ ਪ੍ਰਸ਼ਾਸਨ ਦਾ ਕੋਈ ਵੀ ਅਜੇ ਕਹਿ ਸਕਦੇ ਹਾਂ ਕੋਈ ਖਾਸ ਰਵੱਈਆ ਕਹਿ ਸਕਦੇ ਹਾਂ, ਅਜੇ ਤੱਕ ਕੋਈ ਬਿਆਨ ਨਹੀਂ ਲਿਆ ਗਿਆ, ਪਰ ਦੇਖਣਾ ਹੋਵੇਗਾ। ਸਾਡੇ ਨਾਲ ਸਾਡੇ ਜਿਹੜੇ ਸੰਯੁਕਤ ਪ੍ਰੈਸ ਕਲੱਬ ਦੇ ਪ੍ਰਧਾਨ ਰਣਧੀਰ ਸਿੰਘ ਫੱਗੂ ਵਾਲਾ। ਰਣਧੀਰ, ਤੁਸੀਂ ਕਿਵੇਂ ਦੇਖਦੇ ਹੋ ਲਗਾਤਾਰ ਜਿਹੜੇ ਮੀਡੀਆ ਆਪਣੇ ਜਿਹੜੀ ਰੋਲ ਨਿਭਾਉਂਦਾ ਹੈ, ਹਰ ਇੱਕ ਰਿਸਕ ਲੈਂਦਾ, ਪਰ ਉਸੇ ਤੇ ਹਮਲਾ ਹੋਣਾ ਕਿਵੇਂ ਦੇਖਦੇ ਹੋ ਤੁਸੀਂ?
ਬਹੁਤ ਹੀ ਮਾੜੀ ਘਟਨਾ ਜੀ। ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਵਾਲੀਆਂ ਗੱਲਾਂ ਸਿਰਫ ਗੱਲਾਂ ਗੱਲਾਂ 'ਚ ਮੇਰਾ ਖਿਆਲ ਰਹਿ ਗਿਆ। 2 ਦਿਨ ਪਹਿਲਾਂ ਵੀਡੀਓ ਵਾਇਰਲ ਹੋਈ ਆ, ਹਜੇ ਤੱਕ ਕੋਈ ਕਾਰਵਾਈ। ਉਹ ਨਸ਼ਾ ਤਸਕਰ ਦਾ ਸ਼ਰੇਆਮ ਮੂੰਹ ਦਿਖਾਇਆ ਗਿਆ, ਉਹਦੇ ਨਾਮ ਵਗੈਰਾ ਤੱਕ ਵੀ ਦਿਖਾਇਆ ਗਿਆ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ। ਹੁਣ ਇਹਨਾਂ ਦੀ 10:45 ਵਜੇ ਦੀ, 11:45 ਵਜੇ ਦਾ ਜਿਹੜਾ ਇਹ ਘਟਨਾ ਵਾਪਰੀ ਆ, ਹਜੇ ਤੱਕ ਸਿਰਫ 2 ਪੁਲਿਸ ਵਾਲੇ ਆ ਕੇ ਉਹ ਦੇਖ ਕੇ ਮੁੜ ਗਏ। ਉਸ ਤੋਂ ਬਾਅਦ ਡੀਐਸਪੀ ਤੱਕ ਨੂੰ, ਐਸਐਚਓ ਤੱਕ ਨੂੰ ਸਭ ਨੂੰ ਪਤਾ, ਹਜੇ ਤੱਕ ਕੋਈ ਕਾਰਵਾਈ ਨਹੀਂ। ਕੀ ਕਰੋਗੇ ਤੁਸੀਂ? ਆਪਣਾ ਖਬਰਾਂ ਲਾ ਕੇ ਕੀ ਕਰਾਂਗੇ? ਜਾਂ ਸਰਕਾਰ ਨੂੰ ਇੱਧਰ ਤਾਂ ਧਿਆਨ ਹੀ ਨਹੀਂ। ਸਰਕਾਰ ਨੂੰ ਤਾਂ ਇਹ ਲੱਗ ਰਿਹਾ ਵੀ ਬਸ ਅਸੀਂ ਅਖਬਾਰਾਂ 'ਚ, ਚੈਨਲਾਂ 'ਤੇ ਦਿਖਾਤਾ ਜੀ ਨਸ਼ਿਆਂ ਵਿਰੁੱਧ। ਇਹ ਨਸ਼ਿਆਂ ਵਿਰੁੱਧ ਵਾਲੀ ਘਟਨਾ ਹੈ। ਹੁਣ ਤੱਕ 2.5 ਘੰਟੇ ਹੋ ਗਏ, ਅਸੀਂ ਵੇਟ ਕਰ ਰਹੇ ਹਾਂ, ਆ ਰਹੇ ਹਾਂ ਜੀ, ਬਸ ਆ ਰਹੇ ਹਾਂ, ਹਜੇ ਤੱਕ ਕੋਈ ਕਾਰਵਾਈ ਨਹੀਂ ਪੁਲਿਸ।
ਜੇਕਰ ਮੀਡੀਆ ਨੂੰ ਆਪਣੇ ਬਿਆਨ ਲਿਖਾਉਣ ਦੇ ਵਿੱਚ 2-2 3-3 ਘੰਟੇ ਲੱਗ ਸਕਦੇ ਨੇ ਤਾਂ ਆਮ ਲੋਕਾਂ ਦਾ ਕੀ?
ਬਹੁਤ ਮਾੜੀ, ਮੈਂ ਤਾਂ ਕਹਿੰਦਾ ਜੀ ਬੜੀ ਮਾੜੀ ਗੱਲ ਆ। ਮੈਂ ਤਾਂ ਕਹਿੰਦਾ ਅੱਜ ਸ਼ਾਮ ਤੱਕ ਅਗਰਵਾਈਜ਼ ਕੋਈ ਸਖਤ ਕਾਰਵਾਈ ਨਾ ਹੋਈ, ਕੱਲ੍ਹ ਸਵੇਰ ਤੋਂ ਅਸੀਂ ਵੱਡਾ ਸੰਘਰਸ਼ ਉਲੀਕਾਂਗੇ ਸਿੰਘ ਪ੍ਰੈਸ ਕਲੱਬ ਵੱਲੋਂ।
ਬਿਲਕੁਲ ਜੀ, ਇਹ ਸਾਡਾ ਪੂਰੇ ਮੀਡੀਆ ਦਾ ਫੈਸਲਾ ਕਿ ਜੇਕਰ ਅੱਜ ਸ਼ਾਮ ਤੱਕ ਜਿਹੜੇ ਹਮਲਾਵਰ ਨੇ ਉਹਨਾਂ ਨੂੰ ਨਹੀਂ ਫੜਿਆ ਗਿਆ ਤਾਂ ਕੱਲ੍ਹ ਨੂੰ ਭਾਵੇਂ ਸਾਡਾ ਮੀਡੀਆ ਪਰਸਨ ਹੋਣ, ਭਾਵੇਂ ਸਾਡੀਆਂ ਜਥੇਬੰਦੀਆਂ ਹੋਣ, ਭਾਵੇਂ ਬ੍ਰਾਹਮਣ ਸਭਾ ਹੋਵੇ ਤੇ ਕਿਸਾਨ ਯੂਨੀਅਨਾਂ, ਸਾਰੇ ਇਕੱਠੇ ਹੋ ਕੇ ਇੱਕ ਵੱਡਾ ਐਕਸ਼ਨ ਆ ਜਿਹੜਾ ਕੀਤਾ ਜਾ। ਹਰ ਜਗ੍ਹਾ ਬਖੋ ਪੀਰ ਹੋਵੇ, ਕਦੇ ਨਸ਼ਾ ਨਹੀਂ ਸੀ ਹੁੰਦਾ, ਹਰ ਜਗ੍ਹਾ ਤੇ ਨੌਜਵਾਨ ਨੇ ਜਿਹੜੇ ਨਸ਼ੇ ਦੇ ਨਾਲ ਮਰ ਰਹੇ ਨੇ। ਕਿਵੇਂ ਦੇਖਦੇ ਹੋ ਕਿ ਜਿਹੜੇ ਆਵਾਜ਼ ਉਠਾਉਂਦੇ ਨੇ ਉਹਨਾਂ ਤੇ ਹਮਲਾ ਕੀਤਾ ਜਾਂਦਾ? ਅੱਜ ਸਾਡਾ ਪੱਤਰਕਾਰ ਆ ਜਿਹੜਾ ਉਹ ਬੈੱਡ ਤੇ ਪਿਆ।
ਇਹ ਜਿਹੜਾ ਸਰਕਾਰਾਂ ਵੱਲੋਂ ਫੇਰ ਕਹਿੰਦੇ ਆ ਵੀ ਆਪਣੀਆਂ ਕੁਰਸੀਆਂ ਨੂੰ ਦੁਬਾਰਾ ਸੱਤਾ ਦੇ ਵਿੱਚ ਲਿਆਉਣ ਵਾਸਤੇ, ਆਉਣ ਵਾਸਤੇ ਜਿਹੜੀਆਂ ਇਹ ਚਾਲਾਂ ਨੇ, ਅਸੀਂ ਤਾਂ ਚਾਲਾਂ ਹੀ ਕਹਾਂਗੇ ਵੀ ਇਹ ਨਸ਼ਿਆਂ ਵਿਰੁੱਧ ਜੀ ਇਹ ਚਾਲਾਂ ਚੱਲ ਕੇ ਭੋਲੇ ਭਾਲੇ ਪਿੰਡਾਂ ਦੇ ਲੋਕਾਂ ਨੂੰ ਆਪਦੇ ਕੰਨੀ ਕਰਨਾ ਵੋਟਾਂ ਲੈਣ ਦੇ ਸੰਬੰਧ ਦੇ ਵਿੱਚ। ਜੇਕਰ ਸਰਕਾਰ ਗੌਰ ਕਰਦੀ ਆ ਤਾਂ ਮਿੰਟ ਦੇ ਵਿੱਚ ਨਸ਼ੇ ਤੇ ਐਨ ਪੂਰੀ ਰੋਕਥਾਮ ਪਾ ਸਕਦੀ ਆ। ਇੱਥੋਂ ਤੱਕ ਵੀ ਸਬੂਤ ਨੇ ਸਾਡੇ ਮੋਬਾਈਲਾਂ ਦੇ ਵਿੱਚ ਪਈਆਂ ਨੇ ਵੀਡੀਓਆਂ ਵੀ ਪੁਲਿਸ ਦੇ ਖੜੇ ਖੜਾਏ ਮੁਲਾਜ਼ਮਾਂ ਦੇ ਸਾਹਮਣੇ ਨਸ਼ਾ ਲੈ ਕੇ ਆਏ ਨੇ, ਉਹਨਾਂ ਦਾ ਐਕਸੀਡੈਂਟ ਹੁੰਦਾ, ਇੱਕ ਭਾਣਾ ਜਿਹੜਾ ਉਰੇ ਵਾਪਰਦਾ, ਉਹਦੇ ਸਕੂਟਰੀ ਦੇ ਵਿੱਚੋਂ ਬਾਅਦ ਦੇ ਵਿੱਚੋਂ ਚਿੱਟਾ ਲੈ ਕੇ ਜਾਂਦੇ ਨੇ। ਉਹ ਆਪਦੇ ਪੀਣ ਵਾਸਤੇ ਜਿਹੜਾ ਚਿੱਟਾ ਲੈ ਕੇ ਆਉਂਦਾ ਨਾ 2 ਗ੍ਰਾਮ 4 ਗ੍ਰਾਮ, ਉਹਨੂੰ ਉਹ ਪੀਣ ਵਾਸਤੇ ਉਹਦੇ ਕੋਲ ਪੈਸਾ ਨਹੀਂ ਹੁੰਦਾ। ਜਦ ਤਾਂ ਉਹ ਚੋਰੀਆਂ ਕਰਦੇ ਨੇ, ਮੋਟਰਾਂ ਦੀਆਂ ਕੇਬਲਾਂ ਲਾਉਂਦੇ ਨੇ, ਸਟਾਰਟਰ ਲਾਉਂਦੇ ਨੇ। ਜਦੋਂ ਉਹਨਾਂ ਦਾ ਕਿਤੇ ਨਹੀਂ ਹੱਥ ਪੈਂਦਾ ਤਾਂ ਉਹ ਅੱਗੇ ਜਿਹੜੇ ਤਸਕਰ ਨੇ, ਸਮਗਲਰ ਨੇ, ਉਹ ਨਸ਼ਾ ਦਿੰਦੇ ਨੇ ਵੀ ਆ ਫਲਾਣੇ ਫਲਾਣੇ ਬੰਦੇ ਨੂੰ ਐਡਰੈਸ ਦੇ ਕੇ ਉਹਦੇ ਘਰ ਪਹੁੰਚਾ, ਉਸ ਤੋਂ ਬਾਅਦ ਜਿਹੜੀ ਤੈਨੂੰ ਡੋਜ਼ ਦੇਣੀ ਆ ਮੈਂ ਦੇਖੂੰ। ਉਹਨੂੰ ਡੋਜ਼ ਦੇ ਕੇ ਅੱਗੇ ਫਿਰ ਉਹ ਸਪਲਾਈ ਇਸ ਤਰ੍ਹਾਂ ਕਰਦੇ ਨੇ। ਜੇ ਫਸਦਾ ਤਾਂ ਉਹ ਬੰਦਾ ਫਸਦਾ, ਜੇ ਉਹ ਨਾਂ ਵੀ ਲੈਂਦਾ ਤਾਂ ਅੱਗੇ ਕੋਈ ਕਾਰਵਾਈ ਨਹੀਂ।
ਹੁਣ ਜੇ ਗੱਲ ਕੀਤੀ ਜਾਵੇ ਪੱਤਰਕਾਰ ਤੇ ਹਮਲਾ ਹੋਇਆ, ਤੁਹਾਡੀ ਜਥੇਬੰਦੀ ਹੈ ਜਿਹੜੀ ਉਹ ਕੀ ਐਕਸ਼ਨ ਲੈ ਸਕਦੀ ਹੈ?
ਜਿਹੜਾ ਇਹ 'ਤੇ ਹੈਪੀ ਸ਼ਰਮਾ ਜੀ ਤੇ ਪੱਤਰਕਾਰ ਤੇ ਹਮਲਾ ਹੋਇਆ, ਇਹ ਪੂਰਾ ਨਿੰਦਣਯੋਗ ਆ। ਭਾਰਤੀ ਕਿਸਾਨ ਯੂਨੀਅਨ ਤੇ ਏਕਤਾ ਉਗਰਾਹਾਂ ਵੱਲੋਂ ਜਿਹੜੀ ਸਾਡੀ ਸਪੋਰਟ ਆ, ਪੱਤਰਕਾਰਾਂ ਨੂੰ ਫੁੱਲ ਸਪੋਰਟ ਆ। ਜਿਹਾ ਜਿਹਾ ਸੰਦੇਸ਼ ਦੇਵੋਗੇ ਉਹ ਤੁਹਾਡੇ ਨਾਲ ਖੜਾਂਗੇ, ਕਿਉਂਕਿ ਇਹ ਵੱਡੀ ਗੱਲ ਆ, ਛੋਟੀ ਗੱਲ ਨਹੀਂ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਬਾਰ-ਬਾਰ ਟੀਵੀ ਚੈਨਲਾਂ ਤੇ ਐਡ ਆਉਂਦੀ ਆ, ਲੋਕਾਂ ਦੇ ਘਰ ਢਹਾ ਕੇ ਇੰਨੀ ਪੁਲਿਸ ਆ ਜਿਹੜਾ ਆਲਣਾ, ਅਸੀਂ ਉਹਦੀ ਵੀ ਨਿੰਦਿਆ ਕਰਦੇ ਆ। ਜੇ ਘਰ ਦੇ ਵਿੱਚ 10 ਜੀ ਹੁੰਦੇ ਨੇ, ਜੇ ਇੱਕ ਜੀ ਨਸ਼ੇ ਤੇ ਲੱਗ ਗਿਆ, ਉਹਦੀ ਦਲਦਲ ਦੀ ਭੇਟ ਚੜ ਗਿਆ, ਉਹ ਤੋਂ ਚਿੱਟਾ ਬਕਿਆ ਲਿਆ, ਜੇ ਘਰ ਉਹਦੇ ਪਿਓ ਦਾ ਪਾਇਆ ਹੋਇਆ ਤਾਂ ਉਹਦੀ FRI ਦੇ ਨਾਲ ਘਰ ਆਲਣਾ, ਉਹ ਦੂਸਰੇ ਬੱਚਿਆਂ ਦਾ, ਉਹਨਾਂ ਦੇ ਘਰ ਵਾਲੀ ਦਾ, ਉਹਨਾਂ ਦੀਆਂ ਬੇਟੀਆਂ ਬੇਟਿਆਂ ਦਾ ਕੀ ਕਸੂਰ ਹੁੰਦਾ? ਅਸੀਂ ਤਾਂ ਉਹਦੇ ਵੀ ਵਿਰੁੱਧਾਂ ਵੀ ਘਰ ਨਹੀਂ ਢਾਉਣਾ ਚਾਹੀਦਾ। ਉਸ ਬੰਦੇ ਨੂੰ ਫੜੋ, ਚੌਂਕ ਦੇ ਵਿੱਚ ਫਾਂਸੀ ਦੇਵੋ, ਉਹਦੀ ਸਜ਼ਾ ਦਿਓ, ਉਸ ਨੂੰ ਦਿਓ, ਨਾ ਕਿ ਘਰ ਨੂੰ ਦਿਓ, ਪੀਲਾ ਪੰਜਾ ਚੱਲੇ। ਇਹ ਇੱਕ ਵੋਟਾਂ ਲੈਣ ਦੀ ਨਵੀਂ ਚਾਲ ਆ ਸਰਕਾਰ ਦੀ।
ਬਿਲਕੁਲ ਜੀ, ਇਹ ਇੱਕ ਵੋਟਾਂ ਲੈਣ ਦੀ ਨਵੀਂ ਚਾਲ ਹੈ। ਯੁੱਧ ਨਸ਼ਿਆਂ ਵਿਰੁੱਧ ਸਿਰਫ ਇੱਕ ਕਹਿ ਸਕਦੇ ਹਾਂ ਉਹਦੀ ਅੱਜ ਫੂਕ ਨਿਕਲਦੀ ਭਵਾਨੀਗੜ੍ਹ ਦੇ ਵਿੱਚ ਪੱਤਰਕਾਰ ਦੇ ਹਮਲੇ ਨੇ ਦਰਸਾ ਦਿੱਤੀ ਆ ਕਿ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਚੇਨ ਹੈ, ਜਿੱਥੇ ਸਰਕਾਰ 90% ਜਿਹੜੀ ਚੇਨ ਤੋੜਨ ਦੀ ਗੱਲ ਕਰ ਰਹੀ ਆ, ਉਹ ਚੇਨ ਉਸੇ ਤਰ੍ਹਾਂ ਚੱਲਦੀ ਆ। ਪਰ ਉਹਦੀ ਜਿਹੜੀ ਮਿਸਾਲ ਨੇ ਸਾਡੇ ਹੈਪੀ ਸ਼ਰਮਾ ਜੀ ਨੇ, ਜਿਨ੍ਹਾਂ ਨੇ ਜਿਹੜਾ ਉਹ ਇੱਕ ਵੀਡੀਓ ਬਣਾ ਕੇ ਵਾਇਰਲ ਕੀਤੀ ਸੀ ਤੇ ਉਸ ਵੀਡੀਓ ਵਾਇਰਲ ਹੋਣ ਤੋਂ ਬਾਅਦ ਉਹਨੂੰ ਜਿਹੜੀ ਆਪਣੀ ਇੱਕ ਬਾਂਹ ਤੜਵਾਉਣੀ ਪਈ ਤੇ ਸਿਰ ਤੇ ਸੱਟ ਖਾਣੀ ਪਈ, ਹੋ ਸਕਦਾ ਉਹਦੀ ਜਾਨ ਵੀ ਚਲੇ।
ਸਰ, ਉਹਨਾਂ ਦੇ ਮਤਲਬ ਕਾਫੀ ਸੱਟਾਂ ਨੇ, ਹੱਥਾਂ 'ਤੇ ਵੀ ਨੇ, ਮਤਲਬ ਬਾਹਾਂ 'ਤੇ ਸੱਟ ਵੱਜੀ ਹੋਈ ਹੈ, ਸਿਰ 'ਤੇ ਵੀ ਸੱਟ ਹੈ, ਬਲੀਡਿੰਗ ਹੋ ਰਹੀ ਹੈ ਸਿਰ ਤੋਂ, ਅਤੇ ਅਸੀਂ ਉਹਨਾਂ ਨੂੰ ਮੈਨੇਜ ਕਰਕੇ ਫਿਰ ਉਹ ਕਰਤਾ ਸੀਗਾ ਉਹਨਾਂ ਦਾ ਸਾਰਾ ਕੁਛ।
ਮਤਲਬ ਸਿਰ 'ਤੇ ਵੀ ਸਟਿਚਿੰਗ ਹੋਈ ਹੈ, ਬਾਂਹ 'ਤੇ ਸਟਿਚਿੰਗ ਤਾਂ ਨਹੀਂ ਹੋਈ, ਪਰ ਬਾਂਹ ਦੀ ਮਤਲਬ ਕਾਫੀ ਜ਼ਿਆਦਾ ਪੇਨ ਹੈ ਉਹਨਾਂ ਨੂੰ ਅਤੇ ਹਿਲਾਉਣ 'ਚ ਵੀ ਪ੍ਰੋਬਲਮ ਆ ਰਹੀ ਹੈ ਉਹਨਾਂ ਨੂੰ ਬਾਂਹ ਨੂੰ।
ਬਾਂਹ ਫ੍ਰੈਕਚਰ ਹੋਈ ਹੈ ਜਾਂ ਕੋਈ?
ਸਰ, ਇਹ ਦੇਖੋ ਐਕਸਰੇ 'ਚ ਪਤਾ ਲੱਗੂ ਫਾਈਨਲ।
ਤੁਸੀਂ ਉਹਨਾਂ ਨੂੰ ਰੈਫਰ ਕੀਤਾ ਇੱਥੋਂ ਜਾਂ?
ਸਰ, ਮੈਂ ਪਰਚਾ ਕੱਟਤਾ MLC ਦਾ, ਜੋ ਕਾਰਵਾਈ ਹੁੰਦੀ ਹੈ PI ਅਸੀਂ ਨੇ ਭੇਜਤੀ, MLC ਕੱਟਤੀ, ਸਭ ਕੁਛ ਕਰਤਾ, ਕੰਪਿਊਟਰਾਈਜ਼ਡ MLR ਉਹਨਾਂ ਨੂੰ ਹੈਂਡਓਵਰ ਕਰਤੀ ਅਤੇ ਉਦੋਂ ਬਾਅਦ 'ਚ ਉਹਨਾਂ ਨੂੰ ਸੰਗਰੂਰ ਐਕਸਰੇ ਹੋਣਗੇ, ਕਿਉਂਕਿ ਆਰਥੋਪੀਡੀਸ਼ਨ ਉਰੇ ਨਾ ਹੋਣ ਦੀ ਵਜ੍ਹਾ ਕਰਕੇ ਅਸੀਂ ਉਹਨਾਂ ਨੂੰ ਸੰਗਰੂਰ ਰੈਫਰ ਕੀਤਾ ਹੈ।
ਕਿੰਨਾ ਕੁ ਟਾਈਮ ਹੋ ਗਿਆ ਜਿਹੜੀ ਪੁਲਿਸ ਨੂੰ ਜਿਹੜਾ ਤੁਸੀਂ MLR ਭੇਜੀ ਹੈ?
ਸਰ, ਪੁਲਿਸ ਕਾਫੀ ਦੇਰ ਹੋ ਗਈ ਸਰ ਸਾਡੇ ਕੋਲ।
ਕਿੰਨਾ ਆਈਡੀਆ, ਕਿੰਨਾ ਘੰਟਾ ਦੋ?
ਸਰ, ਜਦੋਂ ਆਏ ਸੀ ਮੇਰੇ ਕੋਲੇ 12:30 ਆਏ ਸੀ ਮੇਰੇ ਕੋਲੇ, 12:30 ਅਸੀਂ ਉਹਨਾਂ ਨੂੰ PI ਭੇਜਤੀ ਸੀ ਸਰ। ਮਤਲਬ ਉਹਦੇ 5-10 ਮਿੰਟਾਂ ਦੇ ਅੰਦਰ ਅੰਦਰ ਅਸੀਂ ਨੇ ਪੁਲਿਸ ਇਨਫੋਰਮੇਸ਼ਨ ਦੇ ਦਿੱਤੀ ਸੀ ਉਹਨਾਂ ਨੂੰ।
ਓਕੇ।
ਮਤਲਬ ਸਾਡੇ ਵੱਲੋਂ ਕੋਈ ਜ਼ਿਆਦਾ ਦੇਰੀ ਨਹੀਂ ਹੋਈ, 5-10 ਮਿੰਟਾਂ 'ਚ ਹੀ ਹੁੰਦਾ।
ਦੇਖੋ, ਸਾਡੇ ਕੋਲ ਜਿਹੜਾ ਮਾਮਲਾ ਆਇਆ ਜੀ, ਜਿਹੜੇ ਪੱਤਰਕਾਰ ਨੇ ਹੈਪੀ ਸ਼ਰਮਾ ਦਾ, ਉਹਦੀ ਕੁੱਟਮਾਰ ਦਾ ਮਾਮਲਾ ਆਇਆ ਹੈਗਾ। ਬਲਿਆਰ ਰੋਡ 'ਤੇ ਜਿਹੜੀ ਇਹਨਾਂ ਦੀ ਦੁਕਾਨ ਹੈਗੀ, ਉੱਥੇ ਕੁਛ ਜਿਹੜੇ ਅਣਪਛਾਤੇ ਬੰਦਿਆਂ ਨੇ ਇਹਦੀ ਕੁੱਟਮਾਰ ਕੀਤੀ ਹੈਗੀ। ਅਸੀਂ ਜਾਂਚ ਕਰ ਰਹੇ ਹਾਂਗੇ ਅਤੇ ਨਾਲ ਦੀ ਨਾਲ ਜਿਹੜੀ ਹੈਗੀ ਹੈ ਹੈਪੀ ਸ਼ਰਮਾ ਦੀ ਅਸੀਂ ਸਟੇਟਮੈਂਟ ਲੈ ਕੇ ਜੋ ਰੈਲੇਵੈਂਟ ਸੈਕਸ਼ਨ ਨੇਗੇ, ਉਹ 'ਤੇ ਜਿਹੜੀ ਹੈਗੀ ਹੈ ਪ੍ਰੋਪਰ ਕਾਰਵਾਈ ਕੀਤੀ ਜਾਊਗੀ ਜੀ।
ਸਟੇਟਮੈਂਟ ਲਈ ਗਈ ਹੈ ਜੀ ਉਹਦੀ ਜਾਂ ਹਜੇ ਲੈਣੀ ਹੈ ਜੀ?
ਸਟੇਟਮੈਂਟ ਲੈ ਰਹੇ ਹਾਂ ਜੀ ਉਹਦੀ, MLR ਕੱਟ ਰਹੀ ਹੈਗੀ, MLR ਤੋਂ ਬਾਅਦ ਉਹਦੀ ਸਟੇਟਮੈਂਟ ਲਵਾਂਗੇ।
ਹਸਪਤਾਲ ਦੇ ਵਿੱਚੋਂ ਜੀ ਤਕਰੀਬਨ 12:30 ਵਜੇ ਦੀ ਇੱਥੋਂ ਰਿਪੋਰਟ ਗਈ ਹੈ ਥਾਣੇ ਦੇ ਵਿੱਚ, 3 ਘੰਟੇ ਤਕਰੀਬਨ ਕਹਿ ਸਕਦੇ ਹਾਂ ਲੇਟ ਜਿਹੜੀ ਪ੍ਰਸ਼ਾਸਨ ਦਾ।
ਨਹੀਂ ਜੀ, ਪੁਲਿਸ ਪਾਰਟੀ ਮੌਕੇ 'ਤੇ ਪਹੁੰਚ ਗਈ ਸੀਗੀ ਅਤੇ ਜਿਹੜੇ ਇਹਦੀ ਦੁਕਾਨ 'ਤੇ ਵੀ ਜਾ ਆਂਗੇ, ਜਿਹੜੇ CCTV ਕੈਮਰੇ ਨੇਗੇ ਉਹ ਵੀ ਅਸੀਂ ਚੈੱਕ ਕਰ ਰਹੇ ਹੈਗੇ ਅਤੇ ਜਿਹੜੀ ਦੋਸ਼ੀਆਂ ਦੀ ਭਾਲ ਕਰ ਰਹੇ ਹਾਂ ਜੀ।
ਬਣੇ ਰਹੋ ਪੀਟੀਸੀ ਦੇ ਨਾਲ। ਕੈਮਰਾਮੈਨ ਭੀਮਾ ਭੱਟੀਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.